ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਸ ਆ ਰਹੀਆਂ ਨੇ ਜਿਹਦੇ ਚ ਇਹ ਦੱਸਿਆ ਉਹ ਕਹਿੰਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਹੁਣ ਮੁਸਾਫਰ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਇੱਥੇ ਔਰ ਡਾਟਾਜੀ ਗੁਪਤਾ ਨਾਲ ਨੇ ਔਰ ਸੀਐਮ ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਉੱਥੇ ਕੋਕਿਓ ਜਾ ਕੇ ਆਓ ਅ ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਕੋਈ ਘਬਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਇਹਨੂੰ ਕ੍ਰਿਟਿਕਾਈਜ਼ ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ 깔 ਨੂੰ ਨਹੀਂ ਦਿਉਣਾ ਚਾਹੀਦਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਹੈ ਇਥੇ ਔਰ ਜਦੋਂ ਤੱਕ ਜਿਹੜੇ ਪ੍ਰੇਮ ਕਰਦੇ ਨੇ ਅ ਅੰਮ੍ਰਿਤਸਰ ਨੂੰ ਔਰ ਪ੍ਰੇਮ ਕਰਦੇ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਇਥੋਂ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਾਲਮਾਂਕਾ ਨਹੀਂ ਕਰ ਸਕਦਾ ਸੋ ਅਸੀਂ ਤਕਬੀਰ ਕਰੀਏ ਔਰ ਇੱਕ ਦਿਨ ਨਾ પ્રેમ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾ ਗੱਲ ਦੇ ਸੋਸ਼ਲ ਮੀਡੀਆ ਦੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ ਕਿਸੇ ਤਰੀਕੇ ਦਾ ਸਾਨੂੰ ਕੋਈ ਟੈਨਸ਼ਨ ਮੇੜੀ ਕਰ ਲਈਏ ਖਤਰੇ ਵਾਲੀ ਕਰ ਲਈਏ ਅਰੇਂਜਮੈਂਟ ਸਾਰੇ ਹੈਗੇ ਆ ਸਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ ਬਾਹਰ ਪੁਲਿਸ ਕੋ ਸਾਰੇ ਅਰੇਂਜਮੈਂਟ ਹੈ ਅੰਦਰ ਐਸਪੀਸੀ ਕੋ ਆਪਣਾ ਅਰੇਂਜਮੈਂਟ ਹੈ ਜੇ ਦਿਨੇ ਸ਼ਾਇਦ ਕੋ ਗਲਤੀ ਸੀ ਕਿ ਬਮ ਡਿਸਪੋਜ਼ਲ ਸਕੁਆਰ ਬੀਐਸਐਫ ਦਾ ਆ ਗਿਆ ਉਹ ਇਸ ਕਰਕੇ ਸੀ ਕਿ ਅੰਮ੍ਰਿਤਸਰ ਦਾ ਗਿਆ ਹੋਇਆ ਸੀਗਾ پٹھانکوٹ پہ آیا سا تو تھوڑی دیر ایسی اُسی ادھار لیا گا کہ ہوں کو دوبارہ اتنے ہے سب کو کسی طریقے دی کوئی ٹینشن نہیں ہے اور میں سب نو ہونا ہے اپنے ومرتسر نواسیاں وجہ گورمنٹ سرکار مانوں بھی ایم صاحب و بھی کسی طریقے دی گھبراہٹ کی کوئی گل نہیں ہے محسوس ہوتا ہے اکانمی ہے خراب ہوئے کہ اکانومی چل رہی ٹوریزم سے دیکھو وشواس رکھنا پائے گا جو تھی وشواس رکھو تو ہی دیکھو جنی سنگت اگے عام طور پر ہوں دی انہی سنگت آج جائے سو کوئی فرق نہیں پیا میں ہوئی گل کر رہے ہیں کہ تائیں سے توڑے سامنے سارے کھڑے ہیں کمیشن صاحب کھڑے نے ڈی سی میم کھڑے نے ڈاڈا جی گپتہ کھڑے نے سارے توڑے سامنے ہیں اور ایسے تو انہوں وشواس دون لیے کھڑے ہیں کہ ایسی ہمیشن توڑے نہ آنا کسی طریقے دی کوئی ٹینشن والی گل نہیں ہے اور سب ٹھیک ہوئے گا ਹੋਂਦ ਬਸੇ ਕਿੱਥੋਂ ਘਾਰੇ ਤੂੰ ਹੁਣ ਤੱਕ ਜਿੰਨੇ ਵੀ ਕਿਸੇ ਕੋਈ ਕੇਸ ਹੋਏ ਨੇ ਉਹਦਾ ਗੈਨ ਲੱਗਣ ਚਾਏ ਕੋਈ 에어ਪੋਰਟ ਤੇ ਥ੍ਰੈਟ ਹੋਇਆ ਕੋਈ 24 ਘੰਟੇ ਤੋਂ ਬਾਅਦ ਕੋਈ ਅਸਰ ਲੱਗ ਨਹੀਂ ਗਿਆ ਉਹ ਅਨੁਸ਼ੀਰ ਟਾਈਮ ਹੋਇਆ ਹੈ ਜੇ ਵੀ ਨੈਟਵਰਕ ਵਿੱਚ ਲੋਕ ਸਖੇੜੇ ਜਾਂਦੇ ਨੇ ਦੇਖੋ ਇਸ ਤਰ੍ਹਾਂ ਜਿੰਨੇ ਜਿਤਨਾ ਸਾਇੰਸ ਤਰੱਕੀ ਕਰ ਰਹੀ ਹੈ ਨੈਟ ਵੀ ਬਹੁਤ ਤਰੱਕੀ ਕਰ ਰਿਹਾ ਹੈ ਸੋ ਗਾਂ ਇੱਕ ਤੋਂ ਦੂਜਾ ਦੂਜੇ ਤੀਜੇ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਜਿਹਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸ ਇਹ ਜਿਹੜੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮ ਨੂੰ ਚੰਗਾ ਬਣਾਏ ਜਾ ਰਹੇ ਨੇ ਉਸ ਕਰਕੇ ਮੁਸ਼ਕਲ ਆ ਰਹੀ ਹੈ ਆਦਰਵਾਇਜ਼ ਬਿਲਕੁਲ ਇਹਨਾਂ ਕੋ ਇਹਨਾਂ ਕੋ ਲੀਡ ਮਿਲੇ ਨਹੀਂ ਇਹਨਾਂ ਨੂੰ ਪੁਲਿਸ ਨੂੰ ਲੀਡ ਮਿਲੇ ਨਹੀਂ ਤੁਹਾਨੂੰ ਤੁਸੀਂ ਆਪਸਰ ਦੱਸ ਸਕਦੇ ਹੋ ਇਹਨਾਂ ਨੂੰ ਲੀਡ ਸਾਨੂੰ ਮਿਲੇ ਨੇ ਔਰ ਅਸੀਂ ਫਾਲੋਅ ਅਪ ਕਰ ਬਜਾਤਾ ਕੋਈ ਪੱਕਾ ਕੰਮ ਨਹੀਂ ਹੋਏਗਾ ਤੱਕ ਅਸੀਂ ਕੋਈ ਬਾਤ ਗੱਲ ਨਹੀਂ ਕਰਨੀ ਤੁਹਾਨੂੰ ਤੁਸੀਂ ਸਾਬ ਦੱਸ ਸਕਦੇ ਹੋ ਤੁਹਾਨੂੰ ਤਾਂ ਫਸਟ ਟੀਮ ਇਹ ਲਾਈ ਸੀ ਕਿ ਉਸ ਟਾਈਮ ਤੋਂ ਹੀ ਅਸੀਂ ਅ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਨਸ਼ੋਰ ਕਰਾਰੀ ਹੈਗੇ ਕਿ ਇੱਥੇ ਕੋਈ ਵੀ ਅਦਾਦਾ ਮਾਹੌਲ ਨਾ ਹੋਵੇ ਡਰ ਦਾ ਕੋਈ ਮਾਹੌਲ ਦੀ ਜ਼ਰੂਰਤ ਵੀ ਨਹੀਂ ਹੈਗੀ ਇਹ ਬਿਕੋਜ਼ ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ ਉਪਕਤ ਪ੍ਰਬੰਧ ਕੀਤੇ ਗਏ ਹੈਗੇ ਐ ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਤਾਂ ਐਦਾ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਡੈਫੀਨਿਟਲੀ ਕਿ ਇਹ ਕੋਈ ਜੋ ਵੀ ਅਨਸਰ ਹੈਗੇ ਹੈ ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਹੈ ਕਿਉਂ ਇਹ बार-बार ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਇਹ ਉਹਦੀ ਡिटეਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕਥਰੂ ਮਿਲੇਗਾ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ ਤੇ ਇਸ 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 ਥਾਂ ਨੂੰ ਇਸ ਹੁਲੀ ਸੈਕ੍ਰੀਟ ਥਾਂ ਨੂੰ ਇਦਾਂ ਦੀ ਕੋਈ ਨੁਕਸਾਨ ਪਹੁੰਚਾਣ ਦੀ ਕਿਸੇ ਦੇ ਵੀ ਉਹ ਨਹੀਂ ਹੋ ਸਕਦੀ ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਹਰ ਅਜੰਸੀ ਹੈਲਪਲੀ ਯਾਰ ਇਸਨੇ ਦੇਖੋ ਜੋ ਵੀ ਏਜੰਸੀਜ਼ ਦੀ ਲੋਡ ਹੈਗੀ ਹੈ ਇਨਵੈਸਟੀਗੇਸ਼ਨ ਲਈ ਕਿਉਂਕਿ ਆਊਟ ਆਫ ਦ ਸਟੇਟਸ ਦਾ ਵੀ ਮਸਲਾ ਹੈਗਾ ਜਿਹੜੀ ਈਮੇਲਾਂ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਇਹਦੇ ਵਿੱਚ ਮਸਲਾ ਹੈਗਾ ਹੈ ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈਗਾ ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਪੰਜਾਬ ਪੁਲਿਸ ਵੱਲੋਂ ਤੇਜ਼ ਐਸਜੀਪੀਸੀ ਅੰਦਰ ਕਰ ਰਹੀ ਹੈ ਤੇ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ ਥੈਂਕ ਯੂ ਸੰਤਨ ਨੂੰ ਵੀ ਅਪੀਲ ਕਰਦੀ ਹਾਂ ਮੈਂ ਬਸ ਇਹੀ ਕਹਿਣਾ ਚਾਹੁੰਦੀ ਆ ਜੀ ਜਿਹੜਾ ਮੈਂ ਆ ਬਾਰ-ਬਾਰ ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਆ ਕਿ ਇੱਥੇ ਕੋਈ ਖਬਰਾਂ ਦੀ ਗੱਲ ਨਹੀਂ ਹੈਗੀ ਇਨਫੈਕਟ ਮੈਂ মিডিਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪਾਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ ਬਿਕਾਜ਼ ਇਦਾਂ ਦੀ ਕੋਈ ਆਪਾਂ ਆ ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਆ ਲੋਕਾਂ ਦੇ ਵਿੱਚ ਕੋਈ ਖਬਰਾਹਟ ਫੈਲਾਈ ਜਦੋਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਐਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਆ ਰੋਜ਼ਾਨਾ ਹੀ ਅਸੀਂ ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਸੋ ਇਹਦਾ ਜੀ ਕੋਈ ਗੱਲ ਨਹੀਂ ਹੈਗੀ ਐ ਅ ਮੈਂ ਅਸੀਂ ਵੀ ਅੰਦਰ ਜਿੱਦਾਂ ਰੋਜ਼ ਹੀ ਜਾਂਦੇ ਹਾਂ ਮੱਥਾ ਟੇਕਦੇ ਹੈਗੇ ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਕਬਰੌਂਡ ਬਾ ਦਿਗਾਲਨੀ ਹੈਗੀ ਮੀਟਿੰਗ ਹੋਈ ਜੀ ਆਪ ਜੀ ਕਿ ਐਸੀ ਜੀ ਜੀ ਅਸੀਂ ਇਨਫੈਕਟ ਰੈਗੂਲਰਲੀ ਇਨ ਟੱਚ ਹੈਗੇ ਜਿਸ ਦਿਨ ਫਰਸਟ ਈਮੇਲ ਆਈ ਸੀ ਉਸ ਦਿਨ ਤੋਂ ਹੀ ਅਸੀਂ ਇਨਫੈਕਟ ਇਨ ਟੱਚ ਹੈਗੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਸਾਰਾ ਹਾਈਐਸਟ ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫਆਈਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ ਕਿਉਂਕਿ ਇਹ ਸਾਈਬਰ ਸਪੇਸ ਬੜਾ ਵਾਸਟ ਹੈਗਾ ਤੇ ਟਾਈਮ ਲੱਗ ਜਾਂਦਾ ਕਿਉਂਕਿ ਫੋਰਨ ਬੇਸ ਕੰਪਨੀਆਂਸ ਤੋਂ ਰਿਪਲਾਈ ਆਉਣ ਨੂੰ ਹੋਰ ਚੀਜ਼ਾਂ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਬਹੁਤ ਪੁਕਤੇ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਓਜੀ ਵੀ ਅਸੀਂ ਬਾਹਰਲੇ ਏਰੀਏ ਚ ਡੋਮਿਨੇਟ ਕਰਨ ਨੂੰ ਲਈ ਹੈ ਔਰ ਡੀਸੀਪੀ ਲੈਵਲ ਦੇ ਅਫਸਰ ਇੱਥੇ ਬਾਈ ਨੇਮ ਇਨਚਾਰਜ ਨੇ ਸਾਡਾ ਐਂਟੀ ਸਬਟਾ ਚੱਲ ਰਿਹਾ ਔਰ ਬੌਮ ਡਿਸਪੋਜ਼ਲ ਸਕਵਾਡ ਵੀ 24 ਘੰਟੇ ਇੱਥੇ ਹਾਜ਼ਰ ਹੈ ਐਸਜੀਪੀਸੀ ਦੇ ਨਾਲ ਅਸੀਂ ਪੂਰੇ ਤਾਲਮੇਲ ਚਾ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਿਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹ ਹੋ ਜਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾ ਸਕਦਾ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆਂ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਹੈ ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਪਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲਿਆ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ 'ਚ ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪਹਿਰਾ ਦੇ ਰਹੇ ਆਂ ਆਪਾਂ ਸਾਰੇ ਉਹਦੇ ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਏ ਸੀ ਪਹਿਲੇ ਵੀ ਜਿਹੜਾ ਪੁਰਾਣਾ ਕਾਜ ਹੋ ਵੀ ਗਈ ਉਹ ਉਹ ਨਹੀਂ ਆ ਉਹ ਕਈ ਆ ਅਗਲੇ ਜਣਾਏ ਇਹ ਅਜੇ ਕੰਮ ਕਰਾਂਦੀ ਆ ਤਾਂ ਹਮ ਕਰਤੀ ਆਂਦੀ ਰਹੀ ਆ ਇਥੇ ਪੰਜਾਬ ਦੀ ਸ਼ਾਂਤੀ ਰੱਖਣ ਵਾਲਾ ਕੀ ਇਹੋ ਜਾਂ ਨੂੰ ਅਸੀਂ ਇੰਟਰਪੋਲ ਨਾਲ ਵੀ ਜਿਹੜਾ ਕਹਿੰਦਾ ਕੀਤਾ ਵੀ ਆਨ ਉਸ ਸੈਂਟਰਲ ਜਿਹੜੇ ਵੀ ਦੇਖੋ ਸਾਰੇ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਹਿਬ ਦੀ ਰੈਨਮਾਈ ਚੋਂ ਕਾਫੀ ਡਿਟੇਲ ਚ ਦੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਹੈ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਨੂੰ ਨਾ ਕੀਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਸ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਵਿੱਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਇਸ ਤਰ੍ਹਾਂ ਲਾਈਮਲਾਈਟ ਹੌਕ ਕਰਨਾ ਵੀ ਚਾਹ ਸਕਦਾ ਹੈ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗ੍ਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਪਰ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਿਟੀ ਦੇਨੇ ਹੋਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕਥਰੂ ਹੋਣ